ਨੌਂ ਜਨਵਰੀ ਨੂੰ Hoshiarpur ਸ਼ਹਿਰ 'ਚ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਬੈਨਰ ਹੇਠ ਕੀਤੀ ਜਾ ਰਹੀ ਰੈਲੀ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਅਤੇ ਇਸ ਰੈਲੀ 'ਚ ਵਿਧਾਨ ਸਭਾ ਹਲਕਾ Hoshiarpur ਨਾਲ ਸੰਬੰਧਿਤ ਕਾਂਗਰਸੀ ਵਰਕਰ ਅਤੇ ਆਗੂ ਵੱਡੀ ਗਿਣਤੀ 'ਚ ਸ਼ਾਮਲ ਹੋਣਗੇ। ਇਹ ਪ੍ਰਗਟਾਵਾ ਯੂਥ ਕਾਂਗਰਸ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਵਿਸ਼ਵਨਾਥ ਬੰਟੀ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕੀਤਾ। ਵਿਸ਼ਵਨਾਥ ਬੰਟੀ ਨੇ ਕਿਹਾ ਕਿ ਇਸ ਸਮੇਂ ਪੂਰੇ ਪੰਜਾਬ ਦੀ ਨਜ਼ਰ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਵੱਲ ਹੈ, ਜਿਸ 'ਚ ਲੋਕਾਂ ਨੂੰ ਉਮੀਦ ਦੀ ਵੱਡੀ ਕਿਰਨ ਨਜ਼ਰ ਆ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਾਅਦੇ ਕਰਕੇ ਸੱਤਾ ਹਾਸਲ ਕੀਤੀ ਸੀ, ਜਿਸ ਤੋਂ ਉਹ ਮੂੰਹ ਮੋੜ ਗਈ ਹੈ, ਜਿਸ ਕਾਰਨ ਲੋਕ ਨਿਰਾਸ਼ ਹਨ ਅਤੇ ਇਸੇ ਲਈ ਲੋਕ ਖੁਦ ਹਜ਼ਾਰਾਂ ਦੀ ਗਿਣਤੀ 'ਚ ਨਵਜੋਤ ਸਿੱਧੂ ਦੀਆਂ ਰੈਲੀਆਂ 'ਚ ਪਹੁੰਚ ਰਹੇ ਹਨ। ਉਹਨਾਂ ਕਿਹਾ ਕਿ ਨੌਂ ਤਰੀਕ ਦੀ ਰੈਲੀ ਨੂੰ ਲੈ ਕੇ ਪਾਰਟੀ ਵਰਕਰਾਂ ਤੇ ਆਗੂਆਂ 'ਚ ਪੂਰਾ ਉਤਸ਼ਾਹ ਹੈ ਅਤੇ ਇਸ ਰੈਲੀ ਲਈ ਜ਼ਿਲ੍ਹੇ ਨਾਲ ਸੰਬੰਧਿਤ ਪਾਰਟੀ ਦੇ ਸਮੂਹ ਆਗੂਆਂ ਤੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ ਹੈ, ਜੋ ਕਿ ਕਾਂਗਰਸ ਨੂੰ ਮਜ਼ਬੂਤ ਕਰਦੇ ਹੋਏ ਦੋ ਹਜ਼ਾਰ ਚੌਵੀ ਦੀ ਲੋਕ ਸਭਾ 'ਚ ਪਾਰਟੀ ਦੇ ਆਗੂ ਬਣਨਗੇ। Fire News Hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ।
ਤੇ ਸਰ, ਕਿਆ ਨਾਮ ਹੈ ਜੀ ਆਪਣਾ?
ਵਿਸ਼ਵਨਾਥ ਬੰਟੀ, ਵਾਈਸ ਪ੍ਰੈਜ਼ੀਡੈਂਟ, ਜ਼ਿਲ੍ਹਾ ਕਾਂਗਰਸ ਕਮੇਟੀ Hoshiarpur.
ਜੀ, ਇਹ ਵੱਡੀ ਭਾਜੀ, ਇਹ ਅੱਜ ਪ੍ਰੈਸ ਕਾਨਫਰੰਸ ਕੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਮੋਟਿਵ ਹੈ ਤੇ ਕਿਹੜੇ ਕਾਰਨਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ ਜੀ?
ਸਾਡਾ ਕਾਰਨ ਇਹ ਹੈ ਕਿ ਇੱਕ ਤਾਂ ਜੀ ਵਿਧਾਨ ਸਭਾ, ਸੌਰੀ, ਲੋਕ ਸਭਾ ਦੇ ਇਲੈਕਸ਼ਨ ਆ, ਜਿਹਦੇ ਵਿੱਚ ਅਸੀਂ ਕ- Congress Party ਨੂੰ ਮਜ਼ਬੂਤ ਕਰੀਏ। ਇਹ ਜਿਹੜੀ ਭ੍ਰਸ਼ਟ ਸਰਕਾਰ ਆ, ਜਿਹਨੇ ਕਿ ਤੁਸੀਂ ਦੇਖਦੇ ਹੋ ਕਿ Hoshiarpur ਦੇ ਵਿੱਚ ਘਪਲੇ ਹੀ ਘਪਲੇ, ਹਰ ਪਾਸੇ ਕਰਪਸ਼ਨ ਚੱਲੀ ਓ ਆ, ਉਹਦੇ ਖਿਲਾਫ ਅਸੀਂ ਨਵਜੋਤ ਸਿੰਘ ਸਿੱਧੂ ਜੀ ਨੂੰ, ਇੱਕ ਇਮਾਨਦਾਰ ਲੀਡਰ ਨੂੰ ਅਸੀਂ ਬੇਨਤੀ ਕੀਤੀ ਸੀ ਕਿ Hoshiarpur ਆ ਕੇ ਅਸੀਂ ਇੱਕ ਰੈਲੀ ਕਰੀਏ, ਜਿਹਦੇ ਨਾਲ ਕਾਂਗਰਸ ਤਕੜੀ ਹੋਵੇ ਤੇ ਅਗਲਾ ਇਲੈਕਸ਼ਨ ਜਿਹੜਾ ਜਿੱਤਿਆ ਜਾਵੇ।
ਕਿੰਨੀ ਤਰੀਕ ਨੂੰ ਰੈਲੀ ਹੈ ਤੇ ਕਿਹੜੀ ਜਗ੍ਹਾ ਜੀ?
ਨੌਂ ਤਰੀਕ ਨੂੰ ਰੈਲੀ ਹੈ ਜੀ, ਭੰਡਾਰੀ ਦੀ ਬਾੜੀ, ਦੁਪਹਿਰੇ ਇੱਕ ਵਜੇ।
ਠੀਕ ਹੈ ਜੀ।
ਹਾਂਜੀ।
ਤੇ ਦੂਸਰਾ ਇਕੱਠ ਦੀ ਆਪਾਂ ਗੱਲ ਕਰੀਏ ਤਾਂ ਕਿੰਨਾ ਕੁ ਇਕੱਠ ਹੋਣ ਦੀ ਸੰਭਾਵਨਾ ਟੀਚਾ?
ਅਸੀਂ ਉਮੀਦ ਕਰਾਂਗੇ ਕਿ ਵੱਡੀ ਰੈਲੀ ਕਰਾਂਗੇ ਕਿ ਜਿਹੜੀ ਵਿਰੋਧੀਆਂ ਨੂੰ ਪਤਾ ਲੱਗ ਜਾਊਗਾ ਕਿ ਰੈਲੀ ਹੋਈ ਹੈ।
ਲੋਕ ਸਭਾ ਚੋਣਾਂ ਦੀ ਤੁਸੀਂ ਗੱਲ ਕੀਤੀ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਆਪਾਂ ਗੱਲ ਕਰੀਏ, ਇਹ ਜ਼ਿਲ੍ਹਾ ਪੱਧਰ ਦੀ ਰੈਲੀ ਹੈ ਜਾਂ ਇਹ ਹਲਕਾ ਇੱਕ ਪੱਧਰ ਦੀ ਰੈਲੀ ਹੈ?
ਇਹ ਹਲਕਾ ਪੱਧਰ ਦੀ ਰੈਲੀ ਹੈ ਜੀ। ਜ਼ਿਲ੍ਹਾ ਪੱਧਰ ਤੇ ਰੈਲੀ ਜਦੋਂ ਪ੍ਰਧਾਨ ਜੀ ਹੁਕਮ ਕਰ ਦੇਣਗੇ ਸਿੱਧੂ ਸਾਹਿਬ, ਉਦੋਂ ਕਰਾਂਗੇ ਅਸੀਂ ਜੀ।
ਤੇ ਸਮੁੱਚੀ ਇੱਕ ਆਪਾਂ Hoshiarpur ਦੇ ਵਿੱਚ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਦੀ ਆਪਾਂ ਗੱਲ ਕਰੀਏ, ਕੋਈ ਬਹੁਤ ਵਧੀਆ ਕਾਰਗੁਜ਼ਾਰੀ ਨਹੀਂ ਉਹਨਾਂ ਦੀ ਮਿੱਕੀ ਡੋਗਰਾ ਦੀ। ਤੁਸੀਂ ਹੁਣ ਪਹਿਲ ਕਦਮੀ ਕੀਤੀ ਹੈ ਤੇ ਹੁਣ ਅ, ਤੁਹਾਡੀ ਕੋਸ਼ਿਸ਼ ਰਹੇਗੀ ਕਿ ਕਾਂਗਰਸ ਨੂੰ ਜਿਹੜਾ ਇਕਜੁੱਟ ਕੀਤਾ ਜਾਵੇ, ਕਿਉਂਕਿ
ਬਿਲਕੁਲ ਹੋਊਗੀ ਜੀ। ਦੇਖੋ, ਸਾਰੇ ਕੌਂਸਲਰ ਨਾਲ ਨੇ, ਇੰਟਕ ਦੇ ਪ੍ਰਧਾਨ ਸਾਡੇ ਨਾਲ ਨੇ, ਸ- ਦਿਹਾਤੀ ਪ੍ਰਧਾਨ ਭੱਟੀ ਸਾਹਿਬ ਸਾਡੇ ਨਾਲ ਖੜੇ ਨੇ।
ਕੌਂਸਲਰ ਸਾਹਿਬਾਨ ਬਹੁਤ ਸਾਰੇ ਮੁੱਦੇ ਚੱਕਣਾ ਚਾਹੁੰਦੇ ਨੇ, ਪਰ ਉਹਨਾਂ ਦੀ ਇਹੀ ਗੱਲ ਹੈ, ਚਲੋ ਆਫ the record ਆਪਾਂ ਨਾਮ ਨਹੀਂ ਦੱਸ ਸਕਦੇ, ਕਿ ਸਾਡੇ ਯਾਰ ਬੈਕ ਕਰਨ ਵਾਲਾ ਹੈ ਨਹੀਂ ਕੋਈ, ਨਾ ਸਾਡੀ ਜ਼ਿਲ੍ਹਾ ਪ੍ਰਧਾਨ ਬੈਕ ਕਰਦਾ ਨਾ ਕੋਈ।
ਮੋਹਰੇ ਹੋ ਕੇ ਕਰਾਂਗੇ ਜੀ, ਮੋਹਰੇ ਹੋ ਕੇ ਕਰਾਂਗੇ। ਜਦੋਂ ਕੌਂਸਲਰ ਕੋਈ ਆਪਣੀ ਆ ਕੇ ਸਮੱਸਿਆ ਦੱਸਣਗੇ, ਹਰ ਵੇਲੇ ਨਾਲ ਖੜੇ ਹੋ ਕੇ ਉਹਨਾਂ ਦੀ ਪੈਰਵੀ ਕਰਾਂਗੇ ਜੀ।
ਬੰਟੀ ਭਾਈ, ਤੁਹਾਡੇ ਸਾਥੀ ਵੀ ਮੰਨਦੇ ਨੇ ਵੀ ਅਹ, Hoshiarpur ਦੇ ਵਿੱਚ ਕਾਂਗਰਸ ਜਿਹੜੀ ਆ ਕੋਈ ਇੱਕ- ਇਕਜੁੱਟ ਨਹੀਂ ਹੈ। ਤੁਸੀਂ ਮੰਨਦੇ ਹੋ ਕਿਤੇ ਨਾ ਕਿਤੇ ਵੀ ਕਾਂਗਰਸ ਦੇ ਵਿੱਚ ਕਾਫੀ ਵਿਗਾੜ ਹੈ?
ਦੇਖੋ, ਕਾਂਗਰਸ ਇਕਜੁੱਟ ਹੀ ਆ, ਕੰਮ ਕਰਨ ਦਾ ਢੰਗ ਅਲੱਗ-ਅਲੱਗ ਹੁੰਦਾ ਕਿ ਜਿੱਦਾਂ ਕਿਸੇ ਬੰਦੇ ਦਾ ਢੰਗ ਕੁਛ ਆ, ਉਹ ਆਪਣੇ ਢੰਗ ਨਾਲ ਕਰਦਾ, ਸਾਡਾ ਕੋਈ ਢੰਗ ਹੋਰ ਆ, ਅਸੀਂ ਵੱਡੇ ਲੈਵਲ ਤੇ ਕਰਨਾ ਚਾਹੁੰਦੇ ਹਾਂ ਕਿ ਕਾਂਗਰਸ ਖੜੀ ਕਰੀਏ।
ਨਹੀਂ, ਜੇ ਹੁਣ ਇਸ ਰੈਲੀ ਦੀ ਗੱਲ ਕਰੀਏ, ਕੀ ਆਸ ਰੱਖਦੇ ਹੋ ਵੀ ਕਿਹੜੇ ਕਿਹੜੇ ਚਿਹਰੇ ਜਿਹੜੇ Hoshiarpur ਨਾਲ ਜੁੜੇ ਆ ਕਾਂਗਰਸ ਦੇ, ਉਹ ਦੇਖਣ ਨੂੰ ਮਿਲੂਗੇ?
ਜੀ, ਦੇਖੋ, ਅਸੀਂ ਬੇਨਤੀ ਸਾਰਿਆਂ ਨੂੰ ਕਰਦੇ ਹਾਂ ਜੀ, ਬਾਕੀ ਉਹਨਾਂ ਦੀ ਮਰਜ਼ੀ ਆ। ਜਿਨ੍ਹਾਂ ਨੂੰ ਸਾਡਾ ਕੰਮ ਪਸੰਦ ਹੋਊਗਾ ਆ ਜਾਣਗੇ, ਜਿਨ੍ਹਾਂ ਨੂੰ ਨਹੀਂ ਪਸੰਦ ਹੋਊਗਾ ਨਾ ਆਉਣਗੇ।
ਲਗਾਤਾਰ ਲਗਾਤਾਰ ਅਫਵਾਹਾਂ ਦਾ ਦੌਰ ਵੀ ਇਸ ਰੈਲੀ ਦੇ ਨਾਲ ਹੀ ਸ਼ੁਰੂ ਹੋਇਆ, ਬਾਗੀ ਸੁਰ ਵੀ ਉੱਠੇ ਆ ਵੀ ਤੁਸੀਂ ਬਾਗੀਆਂ ਦੇ ਨਾਲ ਜੁੜ ਕੇ ਕੰਮ ਕਰ ਰਹੇ ਹੋ।
ਅਸੀਂ, ਤੁਸੀਂ ਦੱਸ ਦਿਓ ਕੌਣ ਬਾਗੀ ਆ?
ਉਹ ਨਾਂ ਲੈ ਦੇਣ ਕਿਸੇ ਦਾ, ਫਿਰ ਆਪਾਂ ਮੰਨ ਲੈਂਦੇ ਉਸ ਗੱਲ ਨੂੰ। ਹਾਂਜੀ, ਮਨਵੀਰ ਕਿੱਥੇ ਗਿਆ?
ਸਿੱਧੂ ਸਾਹਿਬ, ਨੌ ਤਰੀਕ ਨੂੰ ਰੈਲੀ ਕੀਤੀ ਜਾ ਰਹੀ ਹੈ ਤੇ ਕੀ ਸੰਭਾਵਨਾਵਾਂ, ਕਿੰਨਾ ਕੁ ਇਕੱਠ ਹੋਵੇਗਾ, ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੁਹਾਡੇ ਵੱਲੋਂ?
ਨੌ ਤਰੀਕ ਨੂੰ ਜਿਹੜੀ ਅਸੀਂ Hoshiarpur ਦੇ ਵਿੱਚ ਸਰਦਾਰ Navjot Singh Sidhu ਦੀ ਰਹਿਨੁਮਾਈ ਦੇ ਵਿੱਚ ਰੈਲੀ ਕਰ ਰਹੇ ਹਾਂ, ਸਾਡੀ ਕੋਸ਼ਿਸ਼ ਤਾਂ ਇਹੀ ਹੈਗੀ ਆ ਕਿ ਥੱਲੜੇ ਲੈਵਲ ਦੇ ਵਰਕਰ ਤੋਂ ਲੈ ਕੇ ਸੀਨੀਅਰ ਲੀਡਰਸ਼ਿਪ ਸਮੁੱਚੀ ਦੀ ਸਮੁੱਚੀ ਉਸ ਰੈਲੀ ਦੇ ਵਿੱਚ ਪਹੁੰਚਣੀ ਚਾਹੀਦੀ ਹੈਗੀ ਆ। ਔਰ ਅਸੀਂ ਅਪੀਲ ਵੀ ਕਰਾਂਗੇ, ਫੋਨ ਦੁਆਰਾ ਵੀ ਕਰਾਂਗੇ, ਜਿੱਥੇ ਕਿਸੇ ਲੀਡਰ ਨੂੰ ਮਿਲਣ ਦੀ ਜ਼ਰੂਰਤ ਪਈ ਉੱਥੇ ਮਿਲ ਕੇ ਵੀ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕਰਕੇ ਇਸ ਰੈਲੀ ਨੂੰ ਕਾਮਯਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਤਿਆਰੀਆਂ ਕਿੰਨੀਆਂ ਕੁ ਹੋ ਰਹੀਆਂ ਨੇ ਰੈਲੀ ਦੀਆਂ?
ਤਿਆਰੀਆਂ ਲਗਭਗ ਸਾਡੀਆਂ ਚੱਲ ਰਹੀਆਂ ਆ। ਸਾਡੀ ਸਮੁੱਚੀ ਟੀਮ ਔਰ ਸਾਡੇ ਸਤਾਰਾਂ ਕੌਂਸਲਰ, ਸਾਡੇ ਬਲਾਕ ਦੇ ਪ੍ਰਧਾਨ, ਸਾਡੇ ਪੰਜਾਬ ਦੇ ਕੋਆਰਡੀਨੇਟਰ ਐਸਸੀ ਸੈੱਲ ਦੇ ਜਿਹੜੇ ਨਵ ਨਵ ਨਿਯੁਕਤ ਹੈਗੇ ਆ, ਇੰਟਕ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਹੋਰ ਵੀ ਜਿੰਨੇ ਵੀ ਸਾਰੇ ਸਾਡੇ ਕੌਂਸਲਰ ਆ, ਪੱਬਾਂ ਭਾਰ ਆ ਔਰ ਦਿਨ ਰਾਤ ਮਿਹਨਤ ਕਰ ਰਹੇ ਆ ਔਰ ਕੱਲੇ ਕੱਲੇ ਵਾਰਡ ਦੇ ਵਿੱਚ ਘੁੰਮ ਰਹੇ ਆ ਔਰ ਸਾਰਿਆਂ ਨੂੰ ਇਸ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਕਹਿ ਰਹੇ ਹੈਗੇ।
ਹੁਣ ਆਪਾਂ ਦੇਖ ਸਕਦੇ ਹਾਂ, ਸਮਝ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ Hoshiarpur ਦੇ ਵਿੱਚ ਬਹੁਤ ਸਾਰੇ ਅਜਿਹੇ ਪ੍ਰੋਜੈਕਟ ਨੇ ਜਿਹਨਾਂ ਨੂੰ ਲੈ ਕੇ ਭ੍ਰਿਸ਼ਟਾਚਾਰ ਦੀ ਬਦਬੂ ਵੀ ਆ ਰਹੀ ਹੈ, ਕਿ ਕਾਂਗਰਸ ਹੁਣ ਸਰਗਰਮ ਹੋਈ ਹੈ, ਵਿਰੋਧੀ ਧਿਰ ਦੀ ਭੂਮਿਕਾ ਨਿਭਾਏਗੀ Hoshiarpur ਦੇ ਵਿੱਚ?
ਦੇਖੋ, ਅਸੀਂ ਤਾਂ ਪਿਛਲੇ ਲਗਭਗ ਡੇਢ ਦੋ ਸਾਲ ਤੋਂ ਬਹੁਤ ਅੱਛੀ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੇ ਹਾਂ। ਉਹ ਗੱਲ ਵੱਖਰੀ ਹੈਗੀ ਆ ਕਿ ਜਿਸ ਟਾਈਮ ਸਰਕਾਰਾਂ ਆਉਂਦੀਆਂ ਕੁਝ ਧੱਕਾ ਕਰਦੀਆਂ ਜਾਂ ਕੌਂਸਲਰਾਂ ਨੂੰ ਨਜ਼ਰਅੰਦਾਜ਼ ਕਰਦੀਆਂ ਜਾਂ ਡਿਵੈਲਪਮੈਂਟ ਦੇ ਕੰਮਾਂ ਨੂੰ ਵੀ ਨਜ਼ਰਅੰਦਾਜ਼ ਕਰਦੀਆਂ। ਲੇਕਿਨ ਜੇ ਅਸੀਂ ਇਸੇ ਟੀਚੇ ਦੇ ਉੱਤੇ ਲੈ ਕੇ ਬੈਠ ਰਹੀ ਵੀ ਕੋਈ ਕੰਮ ਨਹੀਂ ਕਰ ਰਹੀਆਂ, ਸਾਡਾ ਮਸਲਾ ਤਾਂ ਆਪੋਜੀਸ਼ਨ ਦੇ ਵਿੱਚ ਬੈਠੇ ਆ ਮੁੱਦੇ ਉਠਾਉਣਾ, ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣਾ ਹੈਗਾ ਕਿ ਲੋਕ ਇਸ ਟਾਈਮ ਜਿਹੜੀ ਘੁਟਨ ਮਹਿਸੂਸ ਕਰਦੇ ਆ। ਜਿਸ ਤਰ੍ਹਾਂ ਤੁਸੀਂ ਵੀ ਜਾਣਦੇ ਕਿ ਲੋਕਾਂ ਨੇ ਇੱਕ ਬਦਲਾਅ ਦੇ ਤਹਿਤ ਸਰਕਾਰ ਲਿਆਂਦੀ ਸੀ, ਲੇਕਿਨ ਬਦਲਾਅ ਉਹਨਾਂ ਨੇ ਇਦਾਂ ਦਾ ਲਿਆਤਾ ਕਿ ਲੋਕ ਇਸ ਟਾਈਮ ਆਪਣੇ ਮੱਥੇ ਦੇ ਉੱਤੇ ਹੱਥ ਮਾਰ ਕੇ ਰੋ ਰਹੇ ਵੀ ਅਸੀਂ ਇਹ ਕਿਹਨਾਂ ਨੂੰ ਮੌਕਾ ਦੇ ਦਿੱਤਾ।